ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਸਵਿਤਾ ਅਤੇ ਅੱਜ ਅਸੀਂ ਕਿੱਸਾ ਕਾਵਿ ਦੇ ਪ੍ਰਮੁੱਖ ਲੱਛਣਾਂ ਬਾਰੇ ਵਿਚਾਰ ਚਰਚਾ ਕਰਾਂਗੇ। ਕਿੱਸਾ ਕਾਵਿ ਦੇ ਅੰਦਰ ਮੌਜੂਦ ਲੱਛਣਾਂ ਜਾਂ ਗੁਣਾਂ ਨੂੰ ਅਸੀਂ ਵੱਖ ਵੱਖ ਭਾਗਾਂ ਵਿੱਚ ਵੰਡ ਸਕਦੇ ਹਾਂ। ਜਿਵੇਂ ਕਿੱਸਾ ਕਾਵਿ ਦੇ ਵਿੱਚ ਸਭ ਤੋਂ ਪ੍ਰਮੁੱਖ ਲੱਛਣ ਜਾਂ ਗੁਣ ਉਸ ਦੇ ਵਿੱਚ ਦਰਜ ਮੰਗਲਾਚਰਨ ਹੈ। ਸਭ ਤੋਂ ਪਹਿਲਾਂ ਕਿੱਸੇ ਦਾ ਆਰੰਭ ਮੰਗਲਾਚਰਨ ਨਾਲ ਕੀਤਾ ਜਾਂਦਾ ਹੈ, ਜਿਸ ਵਿੱਚ ਕਿੱਸਾਕਾਰ ਅੱਲ੍ਹਾ, ਪੈਗੰਬਰਾਂ ਅਤੇ ਗੁਰੂ ਪੀਰਾਂ ਨੂੰ ਅਰਾਧਦਾ ਹੈ। ਕਿੱਸੇ ਵਾਂਗ ਹੀ ਭਾਰਤੀ ਮਹਾਂਕਾਵਿ ਅਤੇ ਫਾਰਸੀ ਮਹਾਂਕਾਵਿ ਦਾ ਆਰੰਭ ਵੀ ਮੰਗਲਾਚਰਨ ਨਾਲ ਹੀ ਹੁੰਦਾ ਹੈ। ਫਾਰਸੀ ਮਸਨਵੀਆਂ ਤੋਂ ਪ੍ਰਭਾਵਿਤ ਕਿੱਸਿਆਂ ਦਾ ਮੰਗਲਾਚਰਨ ਲੰਮੇਰਾ ਹੁੰਦਾ ਹੈ ਅਤੇ ਕੁਝ ਕਿੱਸਿਆਂ, ਜਿਵੇਂ ਹੀਰ ਦਮੋਦਰ ਅਤੇ ਪੀਲੂ ਰਚਿਤ ਮਿਰਜ਼ਾ ਸਾਹਿਬਾਂ ਵਿੱਚ ਜਾਂ ਤਾਂ ਮੰਗਲਾਚਰਨ ਨਾਮਾਤਰ ਹੈ ਜਾਂ ਅਤਿ ਸੰਖੇਪ ਦਰਜੇ ਦਾ ਮਿਲਦਾ ਹੈ। ਪੀਲੂ ਰਚਿਤ ਮਿਰਜ਼ਾ ਸਾਹਿਬਾਂ ਦੇ ਵਿੱਚ ਤਾਂ ਮੰਗਲਾਚਰਨ ਦੀ ਲਗਭਗ ਅਣਹੋਂਦ ਹੀ ਲੱਗਦੀ ਹੈ, ਕਿਉਂਕਿ ਪੀਲੂ ਮਿਰਜ਼ਾ ਸਾਹਿਬਾਂ ਦਾ ਆਰੰਭ ਸਾਹਿਬਾਂ ਦੇ ਜਨਮ ਤੋਂ ਕਰਦਾ ਹੈ। ਪਰੰਤੂ ਦੂਜੇ ਕਿੱਸਾਕਾਰਾਂ ਨੇ ਲਗਭਗ ਮੰਗਲਾਚਰਨ ਦੀ ਵਰਤੋਂ ਕੀਤੀ ਹੈ। ਉਦਾਹਰਨ ਵਜੋਂ ਵਾਰਿਸ ਸ਼ਾਹ ਆਪਣੇ ਕਿੱਸੇ ਦੇ ਆਰੰਭ ਵਿੱਚ ਲਿਖਦਾ ਹੈ ਕਿ ਅਵਲ ਹਮਦ ਖੁਦਾਏ ਦਾ ਵਿਰਦ ਕੀਜੈ, ਇਸ਼ਕ ਕੀਤਾ ਸੂ ਜਗ ਦਾ ਮੂਲ ਮੀਆਂ। ਪਹਿਲਾਂ ਆਪ ਹੈ ਰੱਬ ਨੇ ਇਸ਼ਕ ਕੀਤਾ ਅਤੇ ਮਾਸ਼ੂਕ ਹੈ ਨਬੀ ਰਸੂਲ ਮੀਆਂ। ਕਿੱਸਾ ਪੂਰਨ ਭਗਤ ਦੇ ਅਨੁਸਾਰ, ਅਵਲ ਆਖ ਸੁਣਾ ਖੁਦਾ ਤਾਈਂ, ਜਿਨ੍ਹਾਂ ਪੀਰ ਫ਼ਕੀਰ ਧਿਆਉਂਦੇ ਨੇ। ਇਸ ਪ੍ਰਕਾਰ ਮੰਗਲਾਚਰਨ ਵਿੱਚ ਗੁਰੂ, ਪੀਰ, ਪੈਗੰਬਰ ਦੀ ਅਰਾਧਨਾ ਕਰਕੇ ਕਿੱਸਾਕਾਰ ਆਪਣੇ ਕਿੱਸੇ ਨੂੰ ਵਿਸਥਾਰ ਦਿੰਦਾ ਹੈ। ਮੰਗਲਾਚਰਨ ਦੀ ਵਰਤੋਂ ਤੋਂ ਬਾਅਦ ਕਿੱਸਾਕਾਰ ਇਸ ਕਿੱਸੇ ਨੂੰ ਲਿਖਣ ਦਾ ਮਨੋਰਥ ਜਾਂ ਮੰਤਵ ਆਪਣੇ ਪਾਠਕਾਂ ਨਾਲ ਸਾਂਝਾ ਕਰਦਾ ਹੈ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਕਿੱਸਾਕਾਰਾਂ ਨੇ ਕਿੱਸਾ ਲਿਖਣ ਦਾ ਮੰਤਵ ਉਹਨਾਂ ਦੇ ਯਾਰਾਂ ਦੋਸਤਾਂ ਦੀ ਫਰਮਾਇਸ਼ ਨੂੰ ਹੀ ਦੱਸਿਆ ਹੈ। ਕਿੱਸੇ ਦਾ ਮੰਗਲਾਚਰਨ ਲਿਖਣ ਉਪਰੰਤ ਕਿੱਸਾਕਾਰਾਂ ਨੇ ਕਿੱਸਾ ਲਿਖਣ ਦੇ ਮੰਤਵ ਵੱਲ ਇਸ਼ਾਰਾ ਕੀਤਾ ਹੈ, ਜਿਨ੍ਹਾਂ ਵਿੱਚ ਕੁਝ ਕਿੱਸੇ ਦਾ ਕਾਰਨ ਕਿੱਸਾਕਾਰਾਂ ਨੇ ਯਾਰਾਂ ਦੀ ਫਰਮਾਇਸ਼ ਦੱਸਿਆ ਹੈ। ਜਿਵੇਂ ਹੀਰ ਵਾਰਿਸ ਦੇ ਅਨੁਸਾਰ, ਯਾਰਾਂ ਅਸਾਂ ਨੂੰ ਆਣ ਸਵਾਲ ਕੀਤਾ, ਇਸ਼ਕ ਹੀਰ ਦਾ ਨਵਾਂ ਬਣਾਈਏ ਜੀ। ਇੰਜ ਪ੍ਰੇਮ ਦੀ ਝੋਕ ਦਾ ਸਭ ਕਿੱਸਾ, ਜ਼ੀਬਾ ਸੋਹਣੀ ਦੇ ਨਾਲ ਸੁਣਾਈਏ ਜੀ। ਇਸ ਤਰ੍ਹਾਂ ਮੁਕਬਲ ਨੇ ਆਪਣੇ ਕਿੱਸਾ ਹੀਰ ਰਾਂਝਾ ਲਿਖਣ ਦਾ ਕਾਰਨ ਆਸ਼ਕਾਂ ਦੀ ਫਰਮਾਇਸ਼ ਨੂੰ ਦੱਸਿਆ ਹੈ। ਰਲ ਆਖਿਆ ਆਸ਼ਕਾਂ ਮੁਕਬਲੇ ਨੂੰ, ਸਾਨੂੰ ਹੀਰ ਦਾ ਇਸ਼ਕ ਸੁਣਾਈਏ ਜੀ। ਇਸੇ ਤਰ੍ਹਾਂ ਹੀ ਸੱਸੀ ਪੁੰਨੂੰ ਦੇ ਕਿੱਸੇ ਰਚਣ ਦੇ ਬਾਰੇ ਲਿਖਿਆ ਹੈ, ਸੁਣ ਸੁਣ ਹੋਤ ਸੱਸੀ ਦੀਆਂ ਬਾਤਾਂ, ਕਾਮਲ ਇਸ਼ਕ ਕਮਾਇਆ। ਹਾਸ਼ਮ ਜੋਸ਼ ਤਬੀਅਤ ਕੀਤਾ, ਵਹਿਮ ਇੱਤੇ ਵੱਲ ਆਇਆ। ਇਸੇ ਤਰ੍ਹਾਂ ਹੀਰ ਦਮੋਦਰ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ, ਵੇਖ ਦਮੋਦਰ ਹੀਰ ਦੀ ਚਾਲੀ, ਕਿੱਸਾ ਆਣ ਬਣਾਏ।
ਸੋ ਇਸ ਪ੍ਰਕਾਰ ਕਿੱਸਾ ਲਿਖਣ ਦਾ ਮੰਤਵ ਵੀ ਕਿੱਸਾਕਾਰ ਨਾਲ ਦੀ ਨਾਲ ਪ੍ਰਗਟਾ ਜਾਂਦਾ ਹੈ ਕਿੱਸੇ ਅੰਦਰ। ਕਿੱਸੇ ਦਾ ਅਗਲਾ ਲੱਛਣ ਕਿੱਸੇ ਵਿਚਲਾ ਕਥਾਨਕ ਹੈ। ਕਥਾਨਕ ਤੋਂ ਬਿਨਾਂ ਕਿਸੇ ਵੀ ਰਚਨਾ ਦੀ ਹੋਂਦ ਅਸੰਭਵ ਹੈ। ਕਿੱਸਾ ਕਾਵਿ ਦੇ ਅੰਦਰ ਵੀ ਕਥਾਨਕ ਇੱਕ ਅਹਿਮ ਹਿੱਸਾ ਰੱਖਦਾ ਹੈ। ਆਮ ਕਰਕੇ ਕਿੱਸੇ ਦਾ ਕਥਾਨਕ ਨਾਇਕ ਨਾਇਕਾ ਦੇ ਜਨਮ ਤੋਂ ਮਰਨ ਤੱਕ ਘੁੰਮਦਾ ਹੈ। ਦੂਸਰਾ, ਨਾਇਕ ਅਤੇ ਨਾਇਕਾ ਦੀ ਖੂਬਸੂਰਤੀ ਦਾ ਬਿਆਨ ਕਥਾਨਕ ਦਾ ਅਹਿਮ ਹਿੱਸਾ ਹੈ। ਜਿਵੇਂ ਮਿਰਜ਼ਾ ਸਾਹਿਬਾਂ ਦੇ ਕਿੱਸੇ ਵਿੱਚ ਕਿਹਾ ਗਿਆ, ਕੱਢ ਕਲੇਜਾ ਲੈ ਗਈ ਖਾਨ ਖੀਵੇ ਦੀ ਧੀ, ਗਜ਼ ਗਜ਼ ਲੰਮੀਆਂ ਮੀਢੀਆਂ ਰੰਗ ਜੋ ਗੋਰਾ ਸੀ, ਜੇ ਦੇਵੇ ਪਿਆਲਾ ਜ਼ਹਿਰ ਦਾ ਮੈਂ ਮਿਰਜ਼ਾ ਲੈਂਦਾ ਪੀ ਆਦਿ। ਇਸ ਤੋਂ ਇਲਾਵਾ ਵਾਰਿਸ ਸ਼ਾਹ ਹੀਰ ਰਾਂਝੇ ਦੇ ਵਿੱਚ ਲਿਖਦਾ ਹੈ, ਰਾਂਝੇ ਉੱਠ ਕੇ ਆਖਿਆ ਵਾਹ ਸੱਜਣ, ਹੀਰ ਹੱਸ ਕੇ ਮਿਹਰਬਾਨ ਹੋਈ, ਕੱਛੇ ਵੰਝਲੀ ਕੰਨ ਦੇ ਵਿੱਚ ਵਾਲਾ, ਜ਼ੁਲਫ਼ ਮੁਖੜੇ 'ਤੇ ਪਰੇਸ਼ਾਨ ਹੋਈ, ਰੂਪ ਜੱਟੀ ਦਾ ਵੇਖ ਕੇ ਜਾਗ ਲੱਦੀ, ਹੀਰ ਘੋਲ ਘੱਤੀ ਕੁਰਬਾਨ ਹੋਈ। ਇਸੇ ਤਰ੍ਹਾਂ ਮੱਧਕਾਲੀਨ ਸਮੇਂ ਦੇ ਵਿੱਚ ਜਗੀਰਦਾਰੀ ਸਮਾਜਿਕ ਕਦਰਾਂ ਕੀਮਤਾਂ ਕਾਰਨ ਪ੍ਰੇਮ ਵਿਆਹ ਨੂੰ ਸਦਾਚਾਰ ਦੇ ਵਿਰੁੱਧ ਮੰਨਿਆ ਜਾਂਦਾ ਸੀ, ਕਿਉਂਕਿ ਔਰਤ ਨੂੰ ਆਪਣੇ ਮਨ ਮਰਜ਼ੀ ਦਾ ਵਰ ਚੁਣਨ ਦੀ ਮਨਾਹੀ ਸੀ। ਅਜਿਹਾ ਕਾਰਜ ਸਮਾਜ ਵਿਰੋਧੀ ਮੰਨਿਆ ਜਾਂਦਾ ਸੀ। ਨਾਇਕ ਨਾਇਕਾਵਾਂ ਦੇ ਇਸ ਪਿਆਰ ਸੰਬੰਧ ਨੂੰ ਤੋੜਨ ਲਈ ਨਾਇਕਾਵਾਂ ਦੇ ਵਿਆਹ ਕਿਸੇ ਹੋਰ ਮਰਦ ਨਾਲ ਕਰ ਦਿੱਤਾ ਜਾਂਦਾ ਸੀ, ਜਿਵੇਂ ਹੀਰ ਦਾ ਸੈਦੇ ਖੇੜੇ ਦੇ ਨਾਲ। ਫਿਰ ਪ੍ਰੇਮੀ ਪ੍ਰੇਮਿਕਾ ਨੂੰ ਇਕੱਠੇ ਨੱਠਦਿਆਂ ਫੜ ਕੇ ਜਾਂ ਤਾਂ ਕਿੱਸਿਆਂ ਦੇ ਵਿੱਚ ਮਾਰ ਦਿੱਤਾ ਜਾਂਦਾ ਸੀ, ਉਹਨਾਂ ਨਾਲ ਛਲ ਕੀਤਾ ਜਾਂਦਾ ਸੀ, ਜਾਂ ਫਿਰ ਉਹਨਾਂ ਨੂੰ ਅਲੱਗ-ਅਲੱਗ ਕਰ ਦਿੱਤਾ ਜਾਂਦਾ ਸੀ। ਜਿਵੇਂ ਕਿੱਸਾ ਮਿਰਜ਼ਾ ਸਾਹਿਬਾਂ ਦੇ ਵਿੱਚ ਸਾਹਿਬਾਂ ਦਾ ਭਰਾ ਮਿਰਜ਼ੇ ਨੂੰ ਮਾਰ ਦਿੰਦੇ ਹਨ। ਸੱਸੀ ਪੁੰਨੂੰ ਵਿੱਚ ਵੀ ਪੁੰਨੂੰ ਦਾ ਭਰਾ ਧੋਖੇ ਨਾਲ ਪੁੰਨੂੰ ਨੂੰ ਚੁੱਕ ਕੇ ਲੈ ਜਾਂਦਾ ਹੈ। ਕਿੱਸਾ ਸੋਹਣੀ ਮਹੀਂਵਾਲ ਵਿੱਚ ਸੋਹਣੀ ਦੀ ਨਨਾਣ ਪੱਕੇ ਦੀ ਥਾਂ 'ਤੇ ਕੱਚਾ ਘੜਾ ਰੱਖ ਦਿੰਦੀ ਹੈ, ਜਿਸ ਨਾਲ ਸੋਹਣੀ ਡੁੱਬ ਕੇ ਮਰ ਜਾਂਦੀ ਹੈ। ਕਿੱਸੇ ਦਾ ਅਗਲਾ ਲੱਛਣ ਇਸ ਵਿਚਲੀਆਂ ਕਥਾਨਕ ਰੂੜੀਆਂ ਹਨ। ਕਥਾਨਕ ਰੂੜੀਆਂ ਦਾ ਕਿੱਸਿਆਂ ਵਿੱਚ ਮਹੱਤਵਪੂਰਨ ਸਥਾਨ ਹੁੰਦਾ ਹੈ। ਕਿੱਸਾਕਾਰ ਨੇ ਕਥਾਨਕ ਦੇ ਆਦਿ, ਮੱਧ, ਸਿਖਰ ਅਤੇ ਅੰਤ ਦੇ ਨਿਰਮਾਣ ਵਿੱਚ ਵਿਭਿੰਨ ਸੋਮਿਆਂ ਤੋਂ ਸਮੱਗਰੀ ਪ੍ਰਾਪਤ ਕੀਤੀ ਹੁੰਦੀ ਹੈ। ਕਥਾਨਕ ਰੂੜੀਆਂ ਗਤੀਰੋਧਕ ਅਤੇ ਗਤੀਬੋਧਕ ਹਨ। ਇਹਨਾਂ ਕਥਾਨਕ ਰੂੜੀਆਂ ਦਾ ਕਿੱਸਿਆਂ ਵਿੱਚ ਵਾਰ-ਵਾਰ ਜ਼ਿਕਰ ਆਉਂਦਾ ਹੈ, ਜਿਵੇਂ ਭਵਿੱਖਬਾਣੀ ਦੀ ਰੂੜੀ, ਹੋਣੀ, ਵਰ ਅਤੇ ਸਰਾਪ ਦੀ ਰੂੜੀ, ਸੰਖਿਆ ਰੂੜੀ, ਜਿਵੇਂ 5, 7, 12, 14, 84, 101, 308 ਆਦਿ ਅੰਕਾਂ ਨੂੰ ਸ਼ੁਭ ਅਤੇ 3 ਅਤੇ 8 ਅੰਕ ਨੂੰ ਅਸ਼ੁਭ ਮੰਨਿਆ ਜਾਂਦਾ ਹੈ। ਚਮਤਕਾਰੀ ਰੂੜੀਆਂ, ਜਿਵੇਂ ਪੂਰਨ ਭਗਤ ਦੇ ਵੱਢੇ ਹੋਏ ਹੱਥ ਪੈਰ ਗੋਰਖਨਾਥ ਦੇ ਦੁਆਰਾ ਸਹੀ ਕਰਨੇ। ਪਹਿਲੀ ਤੱਕਣੀ ਦੇ ਵਿੱਚ ਪਿਆਰ ਦੀ ਰੂੜੀ ਆਦਿ ਰੂੜੀਆਂ ਅਨੇਕਾਂ ਕਿੱਸਿਆਂ ਵਿੱਚ ਮਿਲਦੀਆਂ ਹਨ। ਕਿੱਸਿਆਂ ਦਾ ਅਗਲਾ ਲੱਛਣ ਇਸ ਦੇ ਪਾਤਰ ਚਿਤਰਨ ਨਾਲ ਸੰਬੰਧਿਤ ਹੈ। ਕਿੱਸਿਆਂ ਵਿੱਚ ਦੋ ਤਰ੍ਹਾਂ ਨਾਲ ਪਾਤਰ ਚਿਤਰਨ ਕੀਤਾ ਜਾਂਦਾ ਹੈ, ਜਾਂ ਤਾਂ ਪਾਤਰ ਅਲੱਗ-ਅਲੱਗ ਸ਼੍ਰੇਣੀ ਨਾਲ ਸੰਬੰਧਿਤ ਹੁੰਦੇ ਹਨ ਜਾਂ ਫਿਰ ਇੱਕੋ ਸ਼੍ਰੇਣੀ ਨਾਲ ਸੰਬੰਧਿਤ ਹੁੰਦੇ ਹਨ।
ਕਈ ਕਿੱਸਿਆਂ ਵਿੱਚ ਪ੍ਰਮੁੱਖ ਪਾਤਰ, ਜਿਵੇਂ ਨਾਇਕ ਨਾਇਕਾ, ਅਲੱਗ-ਅਲੱਗ ਸ਼੍ਰੇਣੀ ਨਾਲ ਸੰਬੰਧ ਰੱਖਦੇ ਹਨ। ਕਈ ਕਿੱਸਿਆਂ ਵਿੱਚ ਨਾਇਕ ਉੱਚ ਜਗੀਰਦਾਰੀ ਸ਼੍ਰੇਣੀ ਨਾਲ ਸੰਬੰਧ ਰੱਖਦੇ ਹਨ ਅਤੇ ਨਾਇਕਾਵਾਂ ਨਿਮਨ ਵਰਗ ਨਾਲ ਸੰਬੰਧ ਰੱਖਦੀਆਂ ਹਨ। ਜਿਵੇਂ ਸੋਹਣੀ ਮਹੀਂਵਾਲ ਕਿੱਸੇ ਵਿੱਚ ਮਹੀਂਵਾਲ ਸੌਦਾਗਰ ਹੈ ਅਤੇ ਸੋਹਣੀ ਨਿਮਨ ਕਿਰਤ ਵਰਗ ਘੁਮਿਆਰ ਦੇ ਨਾਲ ਸੰਬੰਧਿਤ ਹੈ। ਕਿੱਸਾ ਸੱਸੀ ਪੁੰਨੂੰ ਅਤੇ ਯੂਸਫ ਨੂੰ ਮਜਬੂਰੀ ਵੱਸ ਨਿਮਨ ਸ਼੍ਰੇਣੀ ਨਾਲ ਸੰਬੰਧਿਤ ਹੋਣਾ ਪੈਂਦਾ ਹੈ। ਇਸੇ ਤਰ੍ਹਾਂ ਹੀ ਕੁਝ ਨਾਇਕ ਨਾਇਕਾਵਾਂ ਇੱਕੋ ਹੀ ਸ਼੍ਰੇਣੀ ਨਾਲ ਸੰਬੰਧਿਤ ਵੀ ਹਨ, ਜਿਵੇਂ ਮਿਰਜ਼ਾ ਸਾਹਿਬਾਂ, ਹੀਰ ਰਾਂਝਾ, ਲੈਲਾ ਮਜਨੂੰ, ਕੋਕਿਲਾ ਹੋਡੀ ਆਦਿ ਨਾਇਕ ਨਾਇਕਾ ਇੱਕੋ ਸ਼੍ਰੇਣੀ ਨਾਲ ਸੰਬੰਧ ਰੱਖਦੇ ਹਨ। ਕਿੱਸੇ ਦਾ ਅਗਲਾ ਲੱਛਣ ਕਿੱਸਿਆਂ ਵਿਚਲੀ ਵਾਰਤਾਲਾਪ ਜਾਂ ਸੰਵਾਦ ਹੁੰਦਾ ਹੈ। ਕਿੱਸਿਆਂ ਦੇ ਪਾਤਰ ਦੀ ਵਾਰਤਾਲਾਪ ਜਾਂ ਸੰਵਾਦ ਕਿੱਸੇ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ। ਜਿਵੇਂ ਮਿਰਜ਼ਾ ਸਾਹਿਬਾਂ ਦੇ ਕਿੱਸੇ ਦੇ ਵਿੱਚ, ਮਿਰਜ਼ਾ ਸਾਹਿਬਾਂ ਰਚਿਤ ਸ਼ੇਰ ਮੁਹੰਮਦ ਵਿੱਚ ਵਾਰਤਾਲਾਪ ਜਾਂ ਸੰਵਾਦ ਨੂੰ ਅਸੀਂ ਉਦਾਹਰਨ ਦੇ ਵਜੋਂ ਲੈ ਸਕਦੇ ਹਾਂ। ਜਿਵੇਂ ਮਾਂ ਆਪਣੀ ਧੀ ਸਾਹਿਬਾਂ ਨੂੰ ਕਹਿ ਰਹੀ ਹੁੰਦੀ ਹੈ, ਮਾਂ ਕਹਿੰਦੀ ਹੈ, ਮਾਊ ਆਖਦੀ ਬੇਟੀਏ ਸੁਣੀਂ ਮੈਥੋਂ, ਇਸ਼ਕ ਵਿੱਚ ਹਜ਼ਾਰ ਅਜ਼ਾਬ ਹੋਵੇ। ਅੱਗੋਂ ਸਾਹਿਬਾਂ ਦਾ ਸੰਵਾਦ ਹੁੰਦਾ ਹੈ, ਉਹ ਕਹਿੰਦੀ ਹੈ ਕਿ ਦੁੱਖ ਬਾਝ ਮਾਈ ਕਦੇ ਸੁੱਖ ਨਹੀਂ, ਬਿਨਾਂ ਦੁੱਖ ਦੇ ਦਰੁਸਤ ਨਾ ਕਾਰ ਹੋਵੇ। ਮੋਤੀ ਵਿੱਚ ਸੁਰਾਖ ਜਾਂ ਕੱਢ ਦੇਵਣ, ਤਦ ਹੀ ਬਾਦਸ਼ਾਹ ਦੇ ਗਲ ਵਿੱਚ ਹਾਰ ਹੋਵੇ। ਕਿੱਸੇ ਦਾ ਅਗਲਾ ਲੱਛਣ ਕਾਵਿ ਉਵਾਚ ਦਾ ਹੈ। ਕਿੱਸਿਆਂ ਵਿੱਚ ਕਿੱਸਾਕਾਰ ਕਿੱਸੇ ਦੀ ਕਹਾਣੀ ਨੂੰ ਰੋਕ ਕੇ ਆਪਣੇ ਵੱਲੋਂ ਕੁਝ ਉਪਦੇਸ਼ ਦੇਣਾ ਸ਼ੁਰੂ ਕਰ ਦਿੰਦਾ ਹੈ, ਜਿਸ ਨੂੰ ਕਾਵਿ ਉਵਾਚ ਕਿਹਾ ਜਾਂਦਾ ਹੈ। ਜਿਵੇਂ ਕਿੱਸਾ ਪੂਰਨ ਭਗਤ ਵਿੱਚ ਕਾਦਰ ਯਾਰ, ਹੀਰ ਦਮੋਦਰ ਵਿੱਚ ਦਮੋਦਰ, ਹੀਰ ਵਾਰਸ ਵਿੱਚ ਵਾਰਿਸ ਸ਼ਾਹ ਦੇ ਉਪਦੇਸ਼ ਭਰੇ ਕਾਵਿ ਉਵਾਚ ਦਰਜ ਹਨ। ਇਹ ਕਾਵਿ ਉਵਾਚ ਦੀਆਂ ਸਤਰਾਂ ਹੀ ਅਖਾਣਾਂ ਜਾਂ ਅਟਲ ਸੱਚਾਈਆਂ ਦੀ ਤਰ੍ਹਾਂ ਮਕਬੂਲ ਹੋ ਜਾਂਦੀਆਂ ਹਨ। ਉਦਾਹਰਨ ਦੇ ਤੌਰ 'ਤੇ ਹੀਰ ਵਾਰਿਸ ਸ਼ਾਹ ਦੇ ਅਨੁਸਾਰ, ਵਾਰਿਸ ਸ਼ਾਹ ਉਹ ਸਦਾ ਹੀ ਜਿਉਂਦੇ ਨੇ, ਜਿਨ੍ਹਾਂ ਕੀਤੀਆਂ ਨੇਕ ਕਮਾਈਆਂ ਨੇ। ਹੀਰ ਦਮੋਦਰ ਦੇ ਅਨੁਸਾਰ, ਨੱਕ ਤੇ ਕੰਨ ਤਿਸੇ ਦਾ ਵੱਢੀਏ, ਜੋ ਜਾਰੀ ਚੋਰੀ ਕਰੇਂਦੇ। ਦੂਜਾ ਨੱਕ ਤਿਸੇ ਦਾ ਵੱਢੀਏ, ਜੋ ਹੱਕ ਪਰਾਇਆ ਲੈਂਦੇ। ਕਾਵਿ ਉਵਾਚ ਵਿੱਚ ਕਾਵਿ ਉਪਦੇਸ਼ ਗੱਲਾਂ ਤੋਂ ਇਲਾਵਾ ਹੋਰ ਨੁਕਤੇ ਵੀ ਪੇਸ਼ ਕੀਤੇ ਜਾਂਦੇ ਹਨ। ਜਿਵੇਂ ਹੀਰ ਵਾਰਿਸ ਵਿੱਚ ਹੀਰ ਰਾਂਝਾ ਕਿੱਸੇ ਵਿੱਚ ਮਿਲਦੇ ਕਾਵਿ ਉਵਾਚ ਵਿੱਚ ਔਰਤਾਂ ਦੀਆਂ ਕਿਸਮਾਂ, ਮੱਝਾਂ ਦੀਆਂ ਕਿਸਮਾਂ ਆਦਿ ਦਾ ਜ਼ਿਕਰ ਕਿੱਸੇ ਦੀ ਕਹਾਣੀ ਨੂੰ ਰੋਕ ਕੇ ਵਿਸਥਾਰ ਸਹਿਤ ਕੀਤਾ ਹੈ। ਕਿੱਸੇ ਦਾ ਅਗਲਾ ਲੱਛਣ ਕਰਾਮਾਤ ਅਤੇ ਹੋਣੀ ਹੈ। ਹੋਣੀ, ਕਿਸਮਤ, ਭਾਵੀ ਜਾਂ ਲਿਖੇ ਲੇਖ ਵਿੱਚ ਲੋਕਾਂ ਦਾ ਡੂੰਘਾ ਵਿਸ਼ਵਾਸ ਰਿਹਾ ਹੈ। ਅਸਲ ਵਿੱਚ ਮੱਧਕਾਲੀਨ ਸਮਾਜ ਵਿੱਚ ਮਨੁੱਖੀ ਗਿਆਨ ਦਾ ਧੁਰਾ ਵਾਸਤਵਿਕਤਾ ਉੱਤੇ ਨਹੀਂ ਸੀ, ਸਗੋਂ ਅਧਿਆਤਮਕ ਆਦਰਸ਼ਵਾਦ ਹੀ ਇਸ ਦਾ ਆਧਾਰ ਹੁੰਦਾ ਸੀ। ਕਿਸੇ ਸਰਵ ਸ਼ਕਤੀਮਾਨ, ਕਰਨ ਕਾਰਨ, ਸਮਰੱਥ ਸ਼ਕਤੀ ਦੇ ਸੰਕਲਪ ਨੂੰ ਅਜਿਹੇ ਗਿਆਨ ਵਿੱਚ ਮੁੱਢਲੀ ਥਾਂ ਪ੍ਰਾਪਤ ਸੀ। ਇਸ ਲਈ ਪ੍ਰਾਪਤ ਅਸਲੀਅਤ ਦੇ ਕਾਰਨ ਲੱਭਣ ਲੱਗਿਆਂ ਉਸਦੀ ਤਹਿ ਥੱਲੇ ਜਾ ਕੇ ਉਸ ਦੀਆਂ ਉਸ ਹੇਠਾਂ ਕੰਮ ਕਰ ਰਹੀਆਂ ਸਮਾਜਿਕ ਤੇ ਆਰਥਿਕ ਸ਼ਕਤੀਆਂ ਦਾ ਪਾਜ ਉਘਾੜਨ ਦੀ ਥਾਂ ਮਨੁੱਖ ਇੱਕ ਅਜਿਹੀ ਹੋਣੀ ਦੀ ਮਨ-ਮਰਜ਼ੀ ਉੱਤੇ ਇਸ ਦੀ ਜ਼ਿੰਮੇਵਾਰੀ ਦਾ ਭਾਰ ਲੱਦ ਕੇ ਸੰਤੁਸ਼ਟ ਹੋ ਜਾਂਦਾ ਸੀ। ਕਿੱਸਿਆਂ ਵਿੱਚ ਵੀ ਕਿਸੇ ਸਮਾਜਿਕ ਜਾਂ ਕੁਦਰਤੀ ਸ਼ਕਤੀ ਦਾ ਵਿਰੋਧ ਕਰਨੋਂ ਅਸਮਰੱਥ ਨਾਇਕ-ਨਾਇਕਾਵਾਂ ਦੀ ਦੁਰਦਸ਼ਾ ਦਾ ਸਾਰਾ ਦੋਸ਼ ਹੋਣੀ ਦੇ ਮੱਥੇ ਮੜ੍ਹ ਦਿੱਤਾ ਜਾਂਦਾ ਸੀ। ਸਾਰਾ ਦੋਸ਼ ਹੋਣੀ ਨੂੰ ਦੇ ਦਿੱਤਾ ਜਾਂਦਾ ਸੀ। ਜਿਵੇਂ ਕਿੱਸਾ ਦੁੱਲਾ ਭੱਟੀ ਵਿੱਚ ਦੁੱਲਾ ਅਕਬਰ ਦੀ ਫ਼ੌਜ ਦਾ ਟਾਕਰਾ ਕਰਨੋਂ ਅਸਮਰੱਥ ਸੀ ਅਤੇ ਉਸ ਦੀ ਮੌਤ ਆਵੱਸ਼ਕ ਸੀ। ਪਰ ਇਸ ਮੌਤ ਨੂੰ ਸ਼ਕਤੀਸ਼ਾਲੀ ਰਾਜਨੀਤੀ ਤਾਕਤ ਦਾ ਕਾਰਨ ਪੇਸ਼ ਕਰ ਦਿੱਤਾ। ਇਸ ਤਰ੍ਹਾਂ ਮਿਰਜ਼ੇ ਦੀ ਮੌਤ ਦਾ ਕਾਰਨ ਵੀ ਪੀਲੂ ਨੇ ਹੋਣੀ ਨੂੰ ਮੰਨਿਆ ਹੈ। ਹੋਣੀ ਮਿਰਜ਼ੇ 'ਤੇ ਕੁੱਦ ਪਈ, ਰਲੀ ਸਿਆਲਾਂ ਨਾਲ। ਛੁੱਟੀ ਕਾਣੀ ਗ਼ਜ਼ਬ ਦੀ, ਲੈ ਗਈ ਮਿਰਜ਼ੇ ਨੂੰ ਨਾਲ। ਇਸੇ ਤਰ੍ਹਾਂ ਕਿੱਸਿਆਂ ਦਾ ਅਗਲਾ ਲੱਛਣ ਨਾਰੀ ਨਿੰਦਿਆ। ਪੰਜਾਬੀ ਕਿੱਸੇ ਮੱਧਕਾਲੀਨ ਜਾਗੀਰਦਾਰੀ ਕਦਰਾਂ-ਕੀਮਤਾਂ ਦੇ ਲਖਾਇਕ ਹੋਣ ਕਰਕੇ ਨਾਰੀ ਨਿੰਦਾ ਇਹਨਾਂ ਦਾ ਅਹਿਮ ਤੱਤ ਹੈ। ਮਰਦ ਪ੍ਰਧਾਨ ਸਮਾਜ ਵਿੱਚ ਔਰਤ ਨੂੰ ਇੱਕ ਜਾਇਦਾਦ ਵਾਂਗ ਅਤੇ ਮਰਦ ਦੀ ਵਾਸਨਾ ਨੂੰ ਸੰਤੁਸ਼ਟ ਕਰਨ ਤੱਕ ਹੀ ਮਹਿਦੂਦ ਕੀਤਾ ਜਾਂਦਾ ਸੀ। ਕਾਦਰ ਯਾਰ ਨੇ ਕਿੱਸਾ ਪੂਰਨ ਭਗਤ ਦੇ ਵਿੱਚ ਨਾਰੀ ਨੂੰ ਨਿੰਦਿਆ ਹੈ। ਹੀਰ ਵਾਰਸ ਵਿੱਚ ਵੀ ਔਰਤਾਂ ਬਾਰੇ ਅਸ਼ਲੀਲਤਾ ਭਰੀਆਂ ਤੁਕਾਂ ਦਰਜ ਹਨ। ਕਿੱਸਾ ਮਿਰਜ਼ਾ ਸਾਹਿਬਾਂ ਵਿੱਚ ਵੀ ਨਾਰੀ ਨੂੰ ਨਿੰਦਿਆ ਗਿਆ ਹੈ। ਕਿੱਸਾ ਮਿਰਜ਼ਾ ਸਾਹਿਬਾਂ ਦੇ ਅਨੁਸਾਰ, ਭੱਠ ਰੰਨਾਂ ਦੀ ਦੋਸਤੀ, ਖੁਰੀ ਜਿਨ੍ਹਾਂ ਦੀ ਮੱਤ, ਹੱਸ ਕੇ ਲਾਉਂਦੀਆਂ ਯਾਰੀਆਂ, ਰੋ ਕੇ ਦਿੰਦੀਆਂ ਦੱਸ। ਕਿੱਸਿਆਂ ਦਾ ਅਗਲਾ ਲੱਛਣ ਇਸ ਵਿੱਚ ਵਰਤੇ ਗਏ ਰਸ ਅਤੇ ਛੰਦ ਹਨ। ਪੰਜਾਬੀ ਕਿੱਸਿਆਂ ਦੇ ਵਿੱਚ ਸ਼ਿੰਗਾਰ ਰਸ, ਕਰੁਣਾ ਰਸ ਤੇ ਵੀਰ ਰਸ ਦੀ ਪ੍ਰਧਾਨਤਾ ਹੈ। ਰੋਮਾਂਚਕ ਕਿੱਸਿਆਂ ਵਿੱਚ ਅਦਭੁਤ ਰਸ ਨੂੰ ਪ੍ਰਮੁੱਖਤਾ ਹਾਸਲ ਹੈ। ਕਿੱਸਿਆਂ ਵਿੱਚ ਕਿੱਸਾਕਾਰਾਂ ਨੇ ਪ੍ਰਚਲਿਤ ਛੰਦਾਂ ਦਵਈਆ, ਬੈਂਤ, ਸੱਦ, ਕਲੀ ਆਦਿ ਨੂੰ ਵਰਤਿਆ ਹੈ। ਕਿੱਸਾਕਾਰਾਂ ਨੇ ਸਾਰੇ ਕਿੱਸੇ ਨੂੰ ਇੱਕ ਹੀ ਛੰਦ ਵਿੱਚ ਲਿਖਿਆ ਹੈ। ਜਿਵੇਂ ਦਮੋਦਰ ਨੇ ਕਿੱਸਾ ਹੀਰ ਰਾਂਝਾ ਦਵਈਆ ਛੰਦ ਵਿੱਚ, ਵਾਰਿਸ ਨੇ ਕਿੱਸਾ ਹੀਰ ਰਾਂਝਾ ਬੈਂਤ ਛੰਦ ਵਿੱਚ ਪੂਰਾ ਕੀਤਾ ਹੈ। ਰਣਜੀਤ ਸਿੰਘ ਕਾਲ ਤੋਂ ਬਾਅਦ ਕਿੱਸਾਕਾਰਾਂ ਨੇ ਗੋਰੜਾ, ਸਵੱਈਆ, ਚੌਪਈ, ਕਬਿੱਤ, ਕਾਫ਼ੀ, ਬਿਸ਼ਨਪਦੇ, ਠੁਮਰੀ, ਕੁੰਡਲੀ, ਡਿਉਢ ਆਦਿ ਛੰਦਾਂ ਦਾ ਵੀ ਪ੍ਰਯੋਗ ਕੀਤਾ ਹੈ। ਇਹ ਸਾਰੇ ਤੱਤਾਂ ਤੋਂ ਮਿਲ ਕੇ, ਇਹਨਾਂ ਸਾਰੇ ਲੱਛਣਾਂ ਜਾਂ ਗੁਣਾਂ ਨਾਲ ਭਰਪੂਰ ਹੀ ਕਿੱਸਾ ਕਾਵਿ ਆਪਣਾ ਰੂਪ ਧਾਰਨ ਕਰਦਾ ਹੈ। ਧੰਨਵਾਦ।